Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ। ਯਾਨੀ Haryana ਸਰਕਾਰ ਨੇ Malwa ਨਹਿਰ, ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਏਗੀ ਜਿਹੜੀ ਜਿਹੜੀ ਹਰੀਕੇ ਪੱਤਣ ਤੋਂ ਸ਼ੁਰੂ ਹੋ ਕੇ, ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ ਗਿੱਦੜਵਾਹਾ ਤੱਕ ਬਾਹਠ ਪਿੰਡਾਂ ਦੇ ਵਿੱਚ ਲੰਘਦੀ ਜਾਏਗੀ ਔਰ ਇਹ ਬਾਹਠ ਪਿੰਡ ਜਿਹੜੇ ਹੈਗੇ ਸਿੰਚਾਈ, ਨਹਿਰੀ ਸਿੰਚਾਈ ਜਿਹੜੀ ਨਹਿਰੀ ਸਿੰਚਾਈ ਲਈ ਇਹਨਾਂ ਨੂੰ ਨਹਿਰੀ ਪਾਣੀ ਮਿਲੇਗਾ ਸਿੰਚਾਈ ਵਾਸਤੇ, ਖੇਤਾਂ ਦੀ ਸਿੰਚਾਈ ਵਾਸਤੇ। ਔਰ ਇਹਨਾਂ ਤੱਕ ਪਾਣੀ ਪਹਿਲਾਂ ਨਹੀਂ ਸੀ ਪਹੁੰਚਦਾ, ਜਿਸ ਨੂੰ ਲੈ ਕੇ ਭਗਵੰਤ ਮਾਨ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਨੇ ਇਹ ਪ੍ਰੋਜੈਕਟ ਤਿਆਰ ਕਰਵਾਇਆ ਕਿ ਉਹਨਾਂ ਪਿੰਡਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਇਸ ਤੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜੀ ਹੈ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇਹ ਲਿਖਿਆ ਕਿ ਪੰਜਾਬ ਸਰਕਾਰ ਨੇ ਇਸ ਬਾਰੇ ਕੋਈ ਵੀ ਵਿਸਤਾਰ ਜਿਹੜਾ ਉਹ Haryana ਨੂੰ ਨਹੀਂ ਦਿੱਤਾ, ਜਦਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮੰਗ ਜਿਹੜੀ ਹੈ Haryana ਤੇ ਰਾਜਸਥਾਨ ਘੱਟ ਕਰ ਦਿੰਦੇ ਨੇ। ਇਹਨਾਂ ਨੂੰ ਪਾਣੀ ਉਦੋਂ ਨਹੀਂ ਚਾਹੀਦਾ ਹੁੰਦਾ ਜਦੋਂ ਹਰ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਯਾਨੀ ਜਦੋਂ ਪੰਜਾਬ ਦੇ ਪੰਜਾਬ ਨੂੰ ਪਾਣੀ ਦੇਣ ਦੀ ਸਥਿਤੀ 'ਚ ਪੰਜਾਬ ਹੁੰਦਾ, ਉਦੋਂ ਇਹਨਾਂ ਨੂੰ ਪਾਣੀ ਚਾਹੀਦਾ ਨਹੀਂ ਹੁੰਦਾ ਤੇ ਜਦੋਂ ਪੰਜਾਬ ਦੇ ਕੋਲ ਪਾਣੀ ਨਹੀਂ ਹੁੰਦਾ ਉਦੋਂ ਇਹ ਪਾਣੀ ਦੀ ਮੰਗ ਕਰਦੇ ਆ। ਤੇ ਹੁਣ ਜਿਹੜਾ Malwa ਪ੍ਰੋਜੈਕਟ ਹੈਗਾ ਨਹਿਰ ਦਾ, Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਉਸ ਦੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜਾ ਹੈ CR Patil, ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਨੇ, ਉਹਨਾਂ ਨੂੰ ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਇਸ ਦੇ ਵੇਰਵੇ ਨਹੀਂ ਦਿੱਤੇ ਜਾਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੇਈ ਸੌ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ Malwa ਨਹਿਰ, ਔਰ ਇੱਕ ਸੌ ਉਣੰਜਾ ਕਿਲੋਮੀਟਰ ਦੀ ਇਹ ਨਹਿਰ ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ Malwa ਵੱਲ ਬਾਹਠ ਪਿੰਡਾਂ 'ਚ ਤੋਂ ਗੁਜ਼ਰੇਗੀ ਔਰ ਬਾਹਠ ਜਿਹੜੇ ਪਿੰਡ ਹੈਗੇ ਆ ਗਿੱਦੜਵਾਹਾ ਦੇ ਨੇੜੇ ਤੱਕ ਦੇ, ਉੱਥੋਂ ਉਹਨਾਂ ਨੂੰ ਨਹਿਰੀ ਪਾਣੀ ਦੀ ਦਾ ਤੋਂ ਸਿੰਚਾਈ ਕਰਨ 'ਚ ਸੁਖਾਲਾ ਇਹ ਨਹਿਰ ਕਰੇਗੀ ਔਰ ਇਸ ਨਹਿਰ ਨੂੰ ਇਸੇ ਨੀਅਤ ਦੇ ਨਾਲ, ਇਸੇ ਮਕਸਦ ਦੇ ਨਾਲ ਬਣਾਇਆ ਜਾ ਰਿਹਾ ਹੈ। ਪੰਜਾਬ ਨੇ ਵੇਰਵੇ ਨਹੀਂ ਦਿੱਤੇ, ਇਸ ਕਰਕੇ Haryana ਨੇ ਇਸ ਤੇ ਇਤਰਾਜ਼ ਜਤਾਇਆ ਅਤੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਇੱਕ ਪੱਤਰ ਲਿਖ ਕੇ, ਇੱਕ letter ਲਿਖ ਕੇ ਇਸ ਬਾਰੇ ਕਿਹਾ ਹੈ ਕਿ ਸਾਨੂੰ ਇਸ ਦਾ ਕੋਈ ਵਿਸਤਾਰ ਨਹੀਂ ਦਿੱਤਾ ਗਿਆ, ਇਸ ਕਰਕੇ ਇਸ ਨਹਿਰੀ ਪ੍ਰੋਜੈਕਟ ਨੂੰ ਜਾਂ ਤਾਂ ਰੋਕਿਆ ਜਾਵੇ ਜਾਂ ਸਾਨੂੰ ਵੀ ਇਸ ਦਾ ਵਿਸਤਾਰ ਦਿੱਤਾ ਜਾਵੇ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਹਰਿਆਣੇ ਦੇ ਹਿੱਸੇ ਦਾ ਪਾਣੀ ਹੈ, ਉਸ ਦਾ ਉਹ ਪਾਣੀ ਜਿਹੜਾ ਹੈ ਉਹ ਇਸ ਨਹਿਰ ਦੇ ਵਿੱਚ ਇਸ ਨਹਿਰ ਦੇ ਵਿੱਚ ਦੇਣ ਕਰਕੇ ਕਿਤੇ Haryana ਦਾ ਜਿਹੜਾ ਹਿੱਸਾ ਹੈ ਉਹ ਮਰਦਾ ਨਾ ਹੋਵੇ, ਇਸ ਕਰਕੇ letter ਲਿਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਕਰਕੇ ਇਹ letter Haryana ਸਰਕਾਰ ਨੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਲਿਖਿਆ। ਯਾਨੀ ਕੁੱਲ ਮਿਲਾ ਕੇ S Y L ਤੋਂ ਬਾਅਦ ਹੁਣ Malwa ਨਹਿਰ ਦਾ ਮੁੱਦਾ ਵੀ Haryana ਅਤੇ ਪੰਜਾਬ ਦੇ ਵਿਚਕਾਰ ਅੰਡਰਸਟੈਂਡਿੰਗ ਦੇ ਮਾਮਲੇ ਦੇ ਵਿੱਚ ਕੁਝ ਫਸਦਾ ਨਜ਼ਰ ਆ ਰਿਹਾ ਹੈ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦਰਅਸਲ S Y L ਵਾਂਗ ਹੀ Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ। ਯਾਨੀ Haryana ਸਰਕਾਰ ਨੇ Malwa ਨਹਿਰ, ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਏਗੀ ਜਿਹੜੀ ਜਿਹੜੀ ਹਰੀਕੇ ਪੱਤਣ ਤੋਂ ਸ਼ੁਰੂ ਹੋ ਕੇ, ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ ਗਿੱਦੜਵਾਹਾ ਤੱਕ ਬਾਹਠ ਪਿੰਡਾਂ ਦੇ ਵਿੱਚ ਲੰਘਦੀ ਜਾਏਗੀ ਔਰ ਇਹ ਬਾਹਠ ਪਿੰਡ ਜਿਹੜੇ ਹੈਗੇ ਸਿੰਚਾਈ, ਨਹਿਰੀ ਸਿੰਚਾਈ ਜਿਹੜੀ ਨਹਿਰੀ ਸਿੰਚਾਈ ਲਈ ਇਹਨਾਂ ਨੂੰ ਨਹਿਰੀ ਪਾਣੀ ਮਿਲੇਗਾ ਸਿੰਚਾਈ ਵਾਸਤੇ, ਖੇਤਾਂ ਦੀ ਸਿੰਚਾਈ ਵਾਸਤੇ। ਔਰ ਇਹਨਾਂ ਤੱਕ ਪਾਣੀ ਪਹਿਲਾਂ ਨਹੀਂ ਸੀ ਪਹੁੰਚਦਾ, ਜਿਸ ਨੂੰ ਲੈ ਕੇ ਭਗਵੰਤ ਮਾਨ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਨੇ ਇਹ ਪ੍ਰੋਜੈਕਟ ਤਿਆਰ ਕਰਵਾਇਆ ਕਿ ਉਹਨਾਂ ਪਿੰਡਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਇਸ ਤੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜੀ ਹੈ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇਹ ਲਿਖਿਆ ਕਿ ਪੰਜਾਬ ਸਰਕਾਰ ਨੇ ਇਸ ਬਾਰੇ ਕੋਈ ਵੀ ਵਿਸਤਾਰ ਜਿਹੜਾ ਉਹ Haryana ਨੂੰ ਨਹੀਂ ਦਿੱਤਾ, ਜਦਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮੰਗ ਜਿਹੜੀ ਹੈ Haryana ਤੇ ਰਾਜਸਥਾਨ ਘੱਟ ਕਰ ਦਿੰਦੇ ਨੇ। ਇਹਨਾਂ ਨੂੰ ਪਾਣੀ ਉਦੋਂ ਨਹੀਂ ਚਾਹੀਦਾ ਹੁੰਦਾ ਜਦੋਂ ਹਰ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਯਾਨੀ ਜਦੋਂ ਪੰਜਾਬ ਦੇ ਪੰਜਾਬ ਨੂੰ ਪਾਣੀ ਦੇਣ ਦੀ ਸਥਿਤੀ 'ਚ ਪੰਜਾਬ ਹੁੰਦਾ, ਉਦੋਂ ਇਹਨਾਂ ਨੂੰ ਪਾਣੀ ਚਾਹੀਦਾ ਨਹੀਂ ਹੁੰਦਾ ਤੇ ਜਦੋਂ ਪੰਜਾਬ ਦੇ ਕੋਲ ਪਾਣੀ ਨਹੀਂ ਹੁੰਦਾ ਉਦੋਂ ਇਹ ਪਾਣੀ ਦੀ ਮੰਗ ਕਰਦੇ ਆ। ਤੇ ਹੁਣ ਜਿਹੜਾ Malwa ਪ੍ਰੋਜੈਕਟ ਹੈਗਾ ਨਹਿਰ ਦਾ, Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਉਸ ਦੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜਾ ਹੈ CR Patil, ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਨੇ, ਉਹਨਾਂ ਨੂੰ ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਇਸ ਦੇ ਵੇਰਵੇ ਨਹੀਂ ਦਿੱਤੇ ਜਾਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੇਈ ਸੌ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ Malwa ਨਹਿਰ, ਔਰ ਇੱਕ ਸੌ ਉਣੰਜਾ ਕਿਲੋਮੀਟਰ ਦੀ ਇਹ ਨਹਿਰ ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ Malwa ਵੱਲ ਬਾਹਠ ਪਿੰਡਾਂ 'ਚ ਤੋਂ ਗੁਜ਼ਰੇਗੀ ਔਰ ਬਾਹਠ ਜਿਹੜੇ ਪਿੰਡ ਹੈਗੇ ਆ ਗਿੱਦੜਬਾਹਾ ਦੇ ਨੇੜੇ ਤੱਕ ਦੇ, ਉੱਥੋਂ ਉਹਨਾਂ ਨੂੰ ਨਹਿਰੀ ਪਾਣੀ ਦੀ ਦਾ ਤੋਂ ਸਿੰਚਾਈ ਕਰਨ 'ਚ ਸੁਖਾਲਾ ਇਹ ਨਹਿਰ ਕਰੇਗੀ ਔਰ ਇਸ ਨਹਿਰ ਨੂੰ ਇਸੇ ਨੀਅਤ ਦੇ ਨਾਲ, ਇਸੇ ਮਕਸਦ ਦੇ ਨਾਲ ਬਣਾਇਆ ਜਾ ਰਿਹਾ ਹੈ। ਪੰਜਾਬ ਨੇ ਵੇਰਵੇ ਨਹੀਂ ਦਿੱਤੇ, ਇਸ ਕਰਕੇ Haryana ਨੇ ਇਸ ਤੇ ਇਤਰਾਜ਼ ਜਤਾਇਆ ਅਤੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਇੱਕ ਪੱਤਰ ਲਿਖ ਕੇ, ਇੱਕ letter ਲਿਖ ਕੇ ਇਸ ਬਾਰੇ ਕਿਹਾ ਹੈ ਕਿ ਸਾਨੂੰ ਇਸ ਦਾ ਕੋਈ ਵਿਸਤਾਰ ਨਹੀਂ ਦਿੱਤਾ ਗਿਆ, ਇਸ ਕਰਕੇ ਇਸ ਨਹਿਰੀ ਪ੍ਰੋਜੈਕਟ ਨੂੰ ਜਾਂ ਤਾਂ ਰੋਕਿਆ ਜਾਵੇ ਜਾਂ ਸਾਨੂੰ ਵੀ ਇਸ ਦਾ ਵਿਸਤਾਰ ਦਿੱਤਾ ਜਾਵੇ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਪ- ਹਰਿਆਣੇ ਦੇ ਹਿੱਸੇ ਦਾ ਪਾਣੀ ਹੈ, ਉਸ ਦਾ ਉਹ ਪਾਣੀ ਜਿਹੜਾ ਹੈ ਉਹ ਇਸ ਨਹਿਰ ਦੇ ਵਿੱਚ ਨ- ਇਸ ਨਹਿਰ ਦੇ ਵਿੱਚ ਦੇਣ ਕਰਕੇ ਕਿਤੇ Haryana ਦਾ ਜਿਹੜਾ ਹਿੱਸਾ ਹੈ ਉਹ ਮਰਦਾ ਨਾ ਹੋਵੇ। ਇਸ ਕਰਕੇ letter ਲਿਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਰਕੇ ਇਹ letter Haryana ਸਰਕਾਰ ਨੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਲਿਖਿਆ ਹੈ। ਯਾਨੀ ਕੁੱਲ ਮਿਲਾ ਕੇ S Y L ਤੋਂ ਬਾਅਦ ਹੁਣ Malwa ਨਹਿਰ ਦਾ ਮੁੱਦਾ ਵੀ Haryana ਅਤੇ ਪੰਜਾਬ ਦੇ ਵਿਚਕਾਰ ਅੰਡਰਸਟੈਂਡਿੰਗ ਦੇ ਮਾਮਲੇ ਦੇ ਵਿੱਚ ਕੁਝ ਫਸਦਾ ਨਜ਼ਰ ਆ ਰਿਹਾ ਹੈ। DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦਰਅਸਲ S Y L ਵਾਂਗ ਹੀ Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ ਹੈ। ਯਾਨੀ Haryana ਸਰਕਾਰ ਨੇ Malwa ਨਹਿਰ, ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਏਗੀ ਜਿਹੜੀ ਜਿਹੜੀ ਅ, ਹਰੀਕੇ ਪੱਤਣ ਤੋਂ ਸ਼ੁਰੂ ਹੋ ਕੇ, ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ ਗਿੱਦੜਬਾਹਾ ਤੱਕ ਬਾਹਠ ਪਿੰਡਾਂ ਦੇ ਵਿੱਚ ਲੰਘਦੀ ਜਾਏਗੀ ਔਰ ਇਹ ਬਾਹਠ ਪਿੰਡ ਜਿਹੜੇ ਹੈਗੇ ਸਿੰਚਾਈ, ਨਹਿਰੀ ਸਿੰਚਾਈ ਜਿਹੜੀ ਨਹਿਰੀ ਸਿੰਚਾਈ ਲਈ ਇਹਨਾਂ ਨੂੰ ਅ, ਨਹਿਰੀ ਪਾਣੀ ਮਿਲੇਗਾ ਸਿੰਚਾਈ ਵਾਸਤੇ, ਖੇਤਾਂ ਦੀ ਸਿੰਚਾਈ ਵਾਸਤੇ। ਔਰ ਇਹਨਾਂ ਤੱਕ ਪਾਣੀ ਪਹਿਲਾਂ ਨਹੀਂ ਸੀ ਪਹੁੰਚਦਾ, ਜਿਸ ਨੂੰ ਲੈ ਕੇ ਭਗਵੰਤ ਮਾਨ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਨੇ ਇਹ ਪ੍ਰੋਜੈਕਟ ਅ, ਤਿਆਰ ਕਰਵਾਇਆ ਹੈ ਕਿ ਉਹਨਾਂ ਪਿੰਡਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਇਸ ਤੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜੀ ਹੈ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇਹ ਲਿਖਿਆ ਹੈ ਕਿ ਪੰਜਾਬ ਸਰਕਾਰ ਨੇ ਇਸ ਬਾਰੇ ਕੋਈ ਵੀ ਵਿਸਤਾਰ ਜਿਹੜਾ ਉਹ Haryana ਨੂੰ ਨਹੀਂ ਦਿੱਤਾ, ਜਦਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮੰਗ ਜਿਹੜੀ ਹੈ Haryana ਤੇ ਰਾਜਸਥਾਨ ਘੱਟ ਕਰ ਦਿੰਦੇ ਨੇ। ਇਹਨਾਂ ਨੂੰ ਪਾਣੀ ਉਦੋਂ ਨਹੀਂ ਚਾਹੀਦਾ ਹੁੰਦਾ ਜਦੋਂ ਹਰ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਯਾਨੀ ਜਦੋਂ ਪੰਜਾਬ ਦੇ ਪੰਜਾਬ ਨੂੰ ਪਾਣੀ ਦੇਣ ਦੀ ਸਥਿਤੀ 'ਚ ਪੰਜਾਬ ਹੁੰਦਾ ਉਦੋਂ ਇਹਨਾਂ ਨੂੰ ਪਾਣੀ ਚਾਹੀਦਾ ਨਹੀਂ ਹੁੰਦਾ, ਤੇ ਜਦੋਂ ਪੰਜਾਬ ਦੇ ਕੋਲ ਪਾਣੀ ਨਹੀਂ ਹੁੰਦਾ ਉਦੋਂ ਇਹ ਪਾਣੀ ਦੀ ਮੰਗ ਕਰਦੇ ਆ। ਤੇ ਹੁਣ ਜਿਹੜਾ Malwa ਪ੍ਰੋਜੈਕਟ ਹੈਗਾ ਨਹਿਰ ਦਾ, Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਉਸ ਦੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜਾ ਹੈ CR Patil ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਨੇ ਉਹਨਾਂ ਨੂੰ ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਇਸ ਦੇ ਵੇਰਵੇ ਨਹੀਂ ਦਿੱਤੇ ਜਾਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੇਈ ਸੌ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ Malwa ਨਹਿਰ, ਔਰ ਇੱਕ ਸੌ ਉਣੰਜਾ ਕਿਲੋਮੀਟਰ ਦੀ ਇਹ ਨਹਿਰ ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ Malwa ਵੱਲ ਬਾਹਠ ਪਿੰਡਾਂ 'ਚ ਤੋਂ ਗੁਜ਼ਰੇਗੀ ਔਰ ਬਾਹਠ ਜਿਹੜੇ ਪਿੰਡ ਹੈਗੇ ਆ ਗਿੱਦੜਬਾਹਾ ਦੇ ਨੇੜੇ ਤੱਕ ਦੇ, ਉੱਥੋਂ ਉਹਨਾਂ ਨੂੰ ਨਹਿਰੀ ਪਾਣੀ ਦੀ ਦਾ ਤੋਂ ਸਿੰਚਾਈ ਕਰਨ 'ਚ ਸੁਖਾਲਾ ਇਹ ਨਹਿਰ ਕਰੇਗੀ ਔਰ ਇਸ ਨਹਿਰ ਨੂੰ ਇਸੇ ਨੀਅਤ ਦੇ ਨਾਲ, ਇਸੇ ਮਕਸਦ ਦੇ ਨਾਲ ਬਣਾਇਆ ਜਾ ਰਿਹਾ ਹੈ। ਪੰਜਾਬ ਨੇ ਵੇਰਵੇ ਨਹੀਂ ਦਿੱਤੇ, ਇਸ ਕਰਕੇ Haryana ਨੇ ਇਸ ਤੇ ਇਤਰਾਜ਼ ਜਤਾਇਆ ਅਤੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਇੱਕ ਪੱਤਰ ਲਿਖ ਕੇ, ਇੱਕ letter ਲਿਖ ਕੇ ਇਸ ਬਾਰੇ ਕਿਹਾ ਹੈ ਕਿ ਸਾਨੂੰ ਇਸ ਦਾ ਕੋਈ ਵਿਸਤਾਰ ਨਹੀਂ ਦਿੱਤਾ ਗਿਆ, ਇਸ ਕਰਕੇ ਇਸ ਨਹਿਰੀ ਪ੍ਰੋਜੈਕਟ ਨੂੰ ਜਾਂ ਤਾਂ ਰੋਕਿਆ ਜਾਵੇ ਜਾਂ ਸਾਨੂੰ ਵੀ ਇਸ ਦਾ ਵਿਸਤਾਰ ਦਿੱਤਾ ਜਾਵੇ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਹਰਿਆਣੇ ਦੇ ਹਿੱਸੇ ਦਾ ਪਾਣੀ ਹੈ ਉਸ ਦਾ ਉਹ ਪਾਣੀ ਜਿਹੜਾ ਹੈ ਉਹ ਇਸ ਨਹਿਰ ਦੇ ਵਿੱਚ ਇਸ ਨਹਿਰ ਦੇ ਵਿੱਚ ਦੇਣ ਕਰਕੇ ਕਿਤੇ Haryana ਦਾ ਜਿਹੜਾ ਹਿੱਸਾ ਹੈ ਉਹ ਮਰਦਾ ਨਾ ਹੋਵੇ, ਇਸ ਕਰਕੇ letter ਲਿਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਰਕੇ ਇਹ letter Haryana ਸਰਕਾਰ ਨੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਲਿਖਿਆ ਹੈ। ਯਾਨੀ ਕੁੱਲ ਮਿਲਾ ਕੇ SYL ਤੋਂ ਬਾਅਦ ਹੁਣ Malwa ਨਹਿਰ ਦਾ ਮੁੱਦਾ ਵੀ Haryana ਅਤੇ ਪੰਜਾਬ ਦੇ ਵਿਚਕਾਰ ਅੰਡਰਸਟੈਂਡਿੰਗ ਦੇ ਮਾਮਲੇ ਦੇ ਵਿੱਚ ਕੁਝ ਫਸਦਾ ਨਜ਼ਰ ਆ ਰਿਹਾ ਹੈ। dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦਰਅਸਲ SYL ਵਾਂਗ ਹੀ Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ। ਯਾਨੀ Haryana ਸਰਕਾਰ ਨੇ Malwa ਨਹਿਰ ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਏਗੀ ਜਿਹੜੀ ਜਿਹੜੀ ਹਰੀਕੇ ਪੱਤਣ ਤੋਂ ਸ਼ੁਰੂ ਹੋ ਕੇ, ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ ਗਿੱਦੜਵਾਹਾ ਤੱਕ ਬਾਹਠ ਪਿੰਡਾਂ ਦੇ ਵਿੱਚ ਲੰਘਦੀ ਜਾਏਗੀ ਔਰ ਇਹ ਬਾਹਠ ਪਿੰਡ ਜਿਹੜੇ ਹੈਗੇ ਸਿੰਚਾਈ, ਨਹਿਰੀ ਸਿੰਚਾਈ ਜਿਹੜੀ ਨਹਿਰੀ ਸਿੰਚਾਈ ਲਈ ਇਹਨਾਂ ਨੂੰ ਨਹਿਰੀ ਪਾਣੀ ਮਿਲੇਗਾ ਸਿੰਚਾਈ ਵਾਸਤੇ, ਖੇਤਾਂ ਦੀ ਸਿੰਚਾਈ ਵਾਸਤੇ। ਔਰ ਇਹਨਾਂ ਤੱਕ ਪਾਣੀ ਪਹਿਲਾਂ ਨਹੀਂ ਸੀ ਪਹੁੰਚਦਾ, ਜਿਸ ਨੂੰ ਲੈ ਕੇ ਭਗਵੰਤ ਮਾਨ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਨੇ ਇਹ ਪ੍ਰੋਜੈਕਟ ਤਿਆਰ ਕਰਵਾਇਆ ਕਿ ਉਹਨਾਂ ਪਿੰਡਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਇਸ ਤੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜੀ ਹੈ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇਹ ਲਿਖਿਆ ਕਿ ਪੰਜਾਬ ਸਰਕਾਰ ਨੇ ਇਸ ਬਾਰੇ ਕੋਈ ਵੀ ਵਿਸਤਾਰ ਜਿਹੜਾ ਉਹ Haryana ਨੂੰ ਨਹੀਂ ਦਿੱਤਾ, ਜਦਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮੰਗ ਜਿਹੜੀ ਹੈ Haryana ਤੇ ਰਾਜਸਥਾਨ ਘੱਟ ਕਰ ਦਿੰਦੇ ਨੇ। ਇਹਨਾਂ ਨੂੰ ਪਾਣੀ ਉਦੋਂ ਨਹੀਂ ਚਾਹੀਦਾ ਹੁੰਦਾ ਜਦੋਂ ਹਰ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਯਾਨੀ ਜਦੋਂ ਪੰਜਾਬ ਦੇ ਪੰਜਾਬ ਨੂੰ ਪਾਣੀ ਦੇਣ ਦੀ ਸਥਿਤੀ 'ਚ ਪੰਜਾਬ ਹੁੰਦਾ ਉਦੋਂ ਇਹਨਾਂ ਨੂੰ ਪਾਣੀ ਚਾਹੀਦਾ ਨਹੀਂ ਹੁੰਦਾ, ਤੇ ਜਦੋਂ ਪੰਜਾਬ ਦੇ ਕੋਲ ਪਾਣੀ ਨਹੀਂ ਹੁੰਦਾ ਉਦੋਂ ਇਹ ਪਾਣੀ ਦੀ ਮੰਗ ਕਰਦੇ ਆ। ਤੇ ਹੁਣ ਜਿਹੜਾ Malwa ਪ੍ਰੋਜੈਕਟ ਹੈਗਾ ਨਹਿਰ ਦਾ, Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਉਸ ਦੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜਾ ਹੈ CR Patil, ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਨੇ, ਉਹਨਾਂ ਨੂੰ ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਇਸ ਦੇ ਵੇਰਵੇ ਨਹੀਂ ਦਿੱਤੇ ਜਾਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੇਈ ਸੌ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ Malwa ਨਹਿਰ, ਔਰ ਇੱਕ ਸੌ ਉਣੰਜਾ ਕਿਲੋਮੀਟਰ ਦੀ ਇਹ ਨਹਿਰ ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ Malwa ਵੱਲ ਬਾਹਠ ਪਿੰਡਾਂ 'ਚ ਤੋਂ ਗੁਜ਼ਰੇਗੀ ਔਰ ਬਾਹਠ ਜਿਹੜੇ ਪਿੰਡ ਹੈਗੇ ਆ ਗਿੱਦੜਵਾਹਾ ਦੇ ਨੇੜੇ ਤੱਕ ਦੇ, ਉੱਥੋਂ ਉਹਨਾਂ ਨੂੰ ਨਹਿਰੀ ਪਾਣੀ ਦੀ ਦਾ ਤੋਂ ਸਿੰਚਾਈ ਕਰਨ 'ਚ ਸੁਖਾਲਾ ਇਹ ਨਹਿਰ ਕਰੇਗੀ ਔਰ ਇਸ ਨਹਿਰ ਨੂੰ ਇਸੇ ਨੀਅਤ ਦੇ ਨਾਲ, ਇਸੇ ਮਕਸਦ ਦੇ ਨਾਲ ਬਣਾਇਆ ਜਾ ਰਿਹਾ ਹੈ। ਪੰਜਾਬ ਨੇ ਵੇਰਵੇ ਨਹੀਂ ਦਿੱਤੇ, ਇਸ ਕਰਕੇ Haryana ਨੇ ਇਸ ਤੇ ਇਤਰਾਜ਼ ਜਤਾਇਆ ਅਤੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਇੱਕ ਪੱਤਰ ਲਿਖ ਕੇ, ਇੱਕ letter ਲਿਖ ਕੇ ਇਸ ਬਾਰੇ ਕਿਹਾ ਹੈ ਕਿ ਸਾਨੂੰ ਇਸ ਦਾ ਕੋਈ ਵਿਸਤਾਰ ਨਹੀਂ ਦਿੱਤਾ ਗਿਆ, ਇਸ ਕਰਕੇ ਇਸ ਨਹਿਰੀ ਪ੍ਰੋਜੈਕਟ ਨੂੰ ਜਾਂ ਤਾਂ ਰੋਕਿਆ ਜਾਵੇ ਜਾਂ ਸਾਨੂੰ ਵੀ ਇਸ ਦਾ ਵਿਸਤਾਰ ਦਿੱਤਾ ਜਾਵੇ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਹਰਿਆਣੇ ਦੇ ਹਿੱਸੇ ਦਾ ਪਾਣੀ ਹੈ ਉਸ ਦਾ ਉਹ ਪਾਣੀ ਜਿਹੜਾ ਹੈ ਉਹ ਇਸ ਨਹਿਰ ਦੇ ਵਿੱਚ ਇਸ ਨਹਿਰ ਦੇ ਵਿੱਚ ਦੇਣ ਕਰਕੇ ਕਿਤੇ Haryana ਦਾ ਜਿਹੜਾ ਹਿੱਸਾ ਹੈ ਉਹ ਮਰਦਾ ਨਾ ਹੋਵੇ। ਇਸ ਕਰਕੇ letter ਲਿਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਰਕੇ ਇਹ letter Haryana ਸਰਕਾਰ ਨੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਲਿਖਿਆ। ਯਾਨੀ ਕੁੱਲ ਮਿਲਾ ਕੇ SYL ਤੋਂ ਬਾਅਦ ਹੁਣ Malwa ਨਹਿਰ ਦਾ ਮੁੱਦਾ ਵੀ Haryana ਅਤੇ ਪੰਜਾਬ ਦੇ ਵਿਚਕਾਰ ਅੰਡਰਸਟੈਂਡਿੰਗ ਦੇ ਮਾਮਲੇ ਦੇ ਵਿੱਚ ਕੁਝ ਫਸਦਾ ਨਜ਼ਰ ਆ ਰਿਹਾ ਹੈ।
Savera T V ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦਰਅਸਲ S Y L ਵਾਂਗ ਹੀ Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ ਹੈ। ਯਾਨੀ Haryana ਸਰਕਾਰ ਨੇ Malwa ਨਹਿਰ, ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਏਗੀ ਜਿਹੜੀ ਜਿਹੜੀ ਹਰੀਕੇ ਪੱਤਣ ਤੋਂ ਸ਼ੁਰੂ ਹੋ ਕੇ, ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ ਗਿੱਦੜਵਾਹਾ ਤੱਕ ਬਾਹਠ ਪਿੰਡਾਂ ਦੇ ਵਿੱਚ ਲੰਘਦੀ ਜਾਏਗੀ ਔਰ ਇਹ ਬਾਹਠ ਪਿੰਡ ਜਿਹੜੇ ਹੈਗੇ ਸਿੰਚਾਈ, ਨਹਿਰੀ ਸਿੰਚਾਈ ਜਿਹੜੀ ਨਹਿਰੀ ਸਿੰਚਾਈ ਲਈ ਇਹਨਾਂ ਨੂੰ ਨਹਿਰੀ ਪਾਣੀ ਮਿਲੇਗਾ ਸਿੰਚਾਈ ਵਾਸਤੇ, ਖੇਤਾਂ ਦੀ ਸਿੰਚਾਈ ਵਾਸਤੇ। ਔਰ ਇਹਨਾਂ ਤੱਕ ਪਾਣੀ ਪਹਿਲਾਂ ਨਹੀਂ ਸੀ ਪਹੁੰਚਦਾ, ਜਿਸ ਨੂੰ ਲੈ ਕੇ ਭਗਵੰਤ ਮਾਨ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਨੇ ਇਹ ਪ੍ਰੋਜੈਕਟ ਤਿਆਰ ਕਰਵਾਇਆ ਕਿ ਉਹਨਾਂ ਪਿੰਡਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਇਸ ਤੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜੀ ਹੈ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇਹ ਲਿਖਿਆ ਕਿ ਪੰਜਾਬ ਸਰਕਾਰ ਨੇ ਇਸ ਬਾਰੇ ਕੋਈ ਵੀ ਵਿਸਤਾਰ ਜਿਹੜਾ ਉਹ Haryana ਨੂੰ ਨਹੀਂ ਦਿੱਤਾ, ਜਦਕਿ ਪੰਜਾਬ ਸਰਕਾਰ ਦਾ ਕਹਿਣਾ ਕਿ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਮੰਗ ਜਿਹੜੀ ਹੈ Haryana ਤੇ ਰਾਜਸਥਾਨ ਘੱਟ ਕਰ ਦਿੰਦੇ ਨੇ। ਇਹਨਾਂ ਨੂੰ ਪਾਣੀ ਉਦੋਂ ਨਹੀਂ ਚਾਹੀਦਾ ਹੁੰਦਾ ਜਦੋਂ ਹਰ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਹੈ, ਯਾਨੀ ਜਦੋਂ ਪੰਜਾਬ ਦੇ ਪੰਜਾਬ ਨੂੰ ਪਾਣੀ ਦੇਣ ਦੀ ਸਥਿਤੀ 'ਚ ਪੰਜਾਬ ਹੁੰਦਾ, ਉਦੋਂ ਇਹਨਾਂ ਨੂੰ ਪਾਣੀ ਚਾਹੀਦਾ ਨਹੀਂ ਹੁੰਦਾ ਤੇ ਜਦੋਂ ਪੰਜਾਬ ਦੇ ਕੋਲ ਪਾਣੀ ਨਹੀਂ ਹੁੰਦਾ ਉਦੋਂ ਇਹ ਪਾਣੀ ਦੀ ਮੰਗ ਕਰਦੇ ਆ। ਤੇ ਹੁਣ ਜਿਹੜਾ Malwa ਪ੍ਰੋਜੈਕਟ ਹੈਗਾ ਨਹਿਰ ਦਾ, Malwa ਨਹਿਰ ਦਾ ਪ੍ਰੋਜੈਕਟ ਜਿਹੜਾ ਹੈਗਾ, ਉਸ ਦੇ Haryana ਸਰਕਾਰ ਨੇ ਇਤਰਾਜ਼ ਜਤਾਇਆ ਅਤੇ ਇੱਕ letter ਜਿਹੜਾ ਹੈ CR Patil, ਜਿਹੜੇ ਕੇਂਦਰੀ ਜਲ ਸਰੋਤ ਮੰਤਰੀ ਨੇ, ਉਹਨਾਂ ਨੂੰ ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਇਸ ਦੇ ਵੇਰਵੇ ਨਹੀਂ ਦਿੱਤੇ ਜਾਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਤੇਈ ਸੌ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ Malwa ਨਹਿਰ, ਔਰ ਇੱਕ ਸੌ ਉਣੰਜਾ ਕਿਲੋਮੀਟਰ ਦੀ ਇਹ ਨਹਿਰ ਹਰੀਕੇ ਹੈਡਵਰਕ ਤੋਂ ਸ਼ੁਰੂ ਹੋ ਕੇ Malwa ਵੱਲ ਬਾਹਠ ਪਿੰਡਾਂ 'ਚ ਤੋਂ ਗੁਜ਼ਰੇਗੀ ਔਰ ਬਾਹਠ ਜਿਹੜੇ ਪਿੰਡ ਹੈਗੇ ਆ ਗਿੱਦੜਵਾਹਾ ਦੇ ਨੇੜੇ ਤੱਕ ਦੇ, ਉੱਥੋਂ ਉਹਨਾਂ ਨੂੰ ਨਹਿਰੀ ਪਾਣੀ ਦੀ ਦਾ ਤੋਂ ਸਿੰਚਾਈ ਕਰਨ 'ਚ ਸੁਖਾਲਾ ਇਹ ਨਹਿਰ ਕਰੇਗੀ ਔਰ ਇਸ ਨਹਿਰ ਨੂੰ ਇਸੇ ਨੀਅਤ ਦੇ ਨਾਲ, ਇਸੇ ਮਕਸਦ ਦੇ ਨਾਲ ਬਣਾਇਆ ਜਾ ਰਿਹਾ ਹੈ। ਪੰਜਾਬ ਨੇ ਵੇਰਵੇ ਨਹੀਂ ਦਿੱਤੇ, ਇਸ ਕਰਕੇ Haryana ਨੇ ਇਸ ਤੇ ਇਤਰਾਜ਼ ਜਤਾਇਆ ਅਤੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਇੱਕ ਪੱਤਰ ਲਿਖ ਕੇ, ਇੱਕ letter ਲਿਖ ਕੇ ਇਸ ਬਾਰੇ ਕਿਹਾ ਹੈ ਕਿ ਸਾਨੂੰ ਇਸ ਦਾ ਕੋਈ ਵਿਸਤਾਰ ਨਹੀਂ ਦਿੱਤਾ ਗਿਆ, ਇਸ ਕਰਕੇ ਇਸ ਨਹਿਰੀ ਪ੍ਰੋਜੈਕਟ ਨੂੰ ਜਾਂ ਤਾਂ ਰੋਕਿਆ ਜਾਵੇ ਜਾਂ ਸਾਨੂੰ ਵੀ ਇਸ ਦਾ ਵਿਸਤਾਰ ਦਿੱਤਾ ਜਾਵੇ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਪ- ਹਰਿਆਣੇ ਦੇ ਹਿੱਸੇ ਦਾ ਪਾਣੀ ਹੈ, ਉਸ ਦਾ ਉਹ ਪਾਣੀ ਜਿਹੜਾ ਹੈ ਉਹ ਇਸ ਨਹਿਰ ਦੇ ਵਿੱਚ ਨ- ਇਸ ਨਹਿਰ ਦੇ ਵਿੱਚ ਦੇਣ ਕਰਕੇ ਕਿਤੇ Haryana ਦਾ ਜਿਹੜਾ ਹਿੱਸਾ ਹੈ ਉਹ ਮਰਦਾ ਨਾ ਹੋਵੇ। ਇਸ ਕਰਕੇ letter ਲਿਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਰਕੇ ਇਹ letter Haryana ਸਰਕਾਰ ਨੇ ਕੇਂਦਰੀ ਜਲ ਸਰੋਤ ਮੰਤਰੀ ਨੂੰ ਲਿਖਿਆ ਹੈ। ਯਾਨੀ ਕੁੱਲ ਮਿਲਾ ਕੇ S Y L ਤੋਂ ਬਾਅਦ ਹੁਣ Malwa ਨਹਿਰ ਦਾ ਮੁੱਦਾ ਵੀ Haryana ਅਤੇ ਪੰਜਾਬ ਦੇ ਵਿਚਕਾਰ ਅੰਡਰਸਟੈਂਡਿੰਗ ਦੇ ਮਾਮਲੇ ਦੇ ਵਿੱਚ ਕੁਝ ਫਸਦਾ ਨਜ਼ਰ ਆ ਰਿਹਾ ਹੈ। Dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦਰਅਸਲ S Y L ਵਾਂਗ ਹੀ Malwa ਨਹਿਰ ਦਾ ਮੁੱਦਾ ਵੀ Haryana ਨੂੰ ਖਟਕਣ ਲੱਗ ਪਿਆ ਹੈ। ਯਾਨੀ Haryana ਸਰਕਾਰ ਨੇ Malwa ਨਹਿਰ, ਜਿਹੜਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ Malwa ਨਹਿਰ ਦਾ, ਉਸ ਤੇ ਇਤਰਾਜ਼ ਜਤਾਇਆ ਤੇ ਉਸ ਨੇ ਬਕਾਇਦਾ ਕੇਂਦਰੀ ਜਲ ਸਰੋਤ ਮੰਤਰੀ CR Patil ਨੂੰ ਇੱਕ letter ਲਿਖ ਕੇ ਇਸ ਤੇ ਇਤਰਾਜ਼ ਜਤਾਇਆ ਅਤੇ ਇਹ ਕਿਹਾ ਕਿ ਉਸ ਨੂੰ ਇਸ ਨਹਿਰ ਦੇ ਪ੍ਰੋਜੈਕਟ ਬਾਰੇ ਕੁਝ ਵੀ ਵਿਸਤਾਰ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨਹਿਰ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਹੈ ਕਿ Malwa ਦੇ ਉਹ ਪਿੰਡ ਜਿਹੜੇ ਸਿੰਚਾਈ ਤੋਂ, ਨਹਿਰੀ ਸਿੰਚਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਨਹਿਰ, Malwa ਨਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਨੂੰ ਤਕਰੀਬਨ ਤੇਈ ਸੌ ਕਰੋੜ ਦੀ ਲਾਗਤ ਨਾਲ ਬਣਾਇਆ ਜਾਏਗਾ, ਉਸਾਰਿਆ ਜਾਏਗਾ। ਇੱਕ ਸੌ ਛਿਆਲੀ ਕਿਲੋਮੀਟਰ ਦੀ ਇਹ ਨਹਿਰ ਹੋਈ।